ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ NRJ ਉੱਪਰ। Profile ਵੇਰਵੇ ਸਾਂਝੇ ਕਰਨ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਆਪ ਜੀ ਨੂੰ ਇੱਕ ਦੋ ਬੇਨਤੀਆਂ ਕਰਦੇ ਹਾਂ। ਇਹ ਚੈਨਲ ਤੇ ਕਿਸੇ ਵੀ ਜਾਤ ਦਾ, ਕਿਸੇ ਵੀ ਧਰਮ ਦਾ, ਅਮੀਰ ਗਰੀਬ ਕੋਈ ਵੀ ਆਪਦੀ ਐਡ ਲਵਾ ਸਕਦਾ ਹੈ। ਐਡ ਫ੍ਰੀ ਲਾਈ ਜਾਂਦੀ ਹੈ ਜੀ। ਦੂਸਰੀ ਬੇਨਤੀ ਇਹ ਆ ਕਿ ਪਰਿਵਾਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਸਿੱਧਾ ਸੰਪਰਕ ਕਰੋ। ਰਿਸ਼ਤੇ ਵਾਸਤੇ ਘੋਖ ਪੜਤਾਲ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਆ। ਤੀਜੀ ਬੇਨਤੀ ਇਹ ਆ ਵੀ ਜਿੰਨੀਆਂ ਵੀ Profile ਭੇਜੀਆਂ ਜਾ ਰਹੀਆਂ ਨੇ, ਉਹਨਾਂ ਦੇ ਵੇਰਵੇ ਅਧੂਰੇ ਹੁੰਦੇ ਨੇ। ਪਹਿਲਾਂ ਵੀ ਆਪ ਜੀ ਨੂੰ ਬੇਨਤੀ ਕੀਤੀ ਆ ਵੀ ਕਿਰਪਾ ਕਰਕੇ ਤੁਹਾਡਾ ਕੰਪਲੀਟ ਬਾਇਓਡਾਟਾ ਤੇ ਤੁਹਾਡੀ ਰਿਕੁਆਇਰਮੈਂਟ ਕੰਪਲੀਟ ਭੇਜੀ ਜਾਵੇ ਜੀ, ਤਾਂ ਜੋ ਸਾਨੂੰ ਵਾਰੀ-ਵਾਰੀ ਆਪ ਜੀ ਨਾਲ ਸੰਪਰਕ ਨਾ ਕਰਨਾ ਪਵੇ। ਚੌਥੀ ਬੇਨਤੀ ਆ ਵੀ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਲਓ ਜੀ, ਪਹਿਲੇ ਵੇਰਵੇ ਆਪ ਜੀ ਨਾਲ ਸਾਂਝੇ ਕਰਨ ਲੱਗਿਆ, ਧਿਆਨ ਦੇਣਾ। ਨਾਮ ਸਿੰਘ, ਜਾਤ ਜੱਟ ਸਿੱਖ ਲੜਕਾ, ਜਨਮ ਮਿਤੀ 1993, ਕੱਦ 5 ਫੁੱਟ 8 ਇੰਚ, ਕੰਮ ਮਿਲਟਰੀ ਵਿੱਚ 2013 ਦੇ ਭਰਤੀ ਹਨ ਜੀ ਇਹ। ਇਹਨਾਂ ਦੇ ਤਿੰਨ ਭੈਣਾਂ ਨੇ, ਇਕੱਲਾ ਭਰਾ ਹੀ ਆ ਤੇ ਤਿੰਨੇ ਭੈਣਾਂ ਪਹਿਲਾਂ ਵਿਆਹੀਆਂ ਹੋਈਆਂ ਨੇ। ਪ੍ਰਾਪਰਟੀ ਇਹਨਾਂ ਕੋਲ ਹੈਗੀ ਆ ਜੀ 2 ਕਿੱਲੇ। ਇਹਨਾਂ ਨੂੰ ਘਰੇਲੂ ਕੰਮ ਕਰਨ ਵਾਲੀ ਲੜਕੀ ਚਾਹੀਦੀ ਆ, ਭਾਵੇਂ ਜ਼ਿਆਦਾ ਪੜ੍ਹੀ ਨਾ ਹੋਵੇ, ਮੈਟ੍ਰਿਕ ਜਾਂ ਪਲੱਸ 2 ਹੋਵੇ। ਇਹਨਾਂ ਨੇ ਆਪਣਾ ਮੋਬਾਈਲ ਨੰਬਰ ਕਿਤੇ ਭੇਜਿਆ ਨਹੀਂ। ਇਹਨਾਂ ਦਾ ਈਮੇਲ ਐਡਰੈਸ ਆ ਬਿੱਟੂ ਥਾਹੀਵਾਲਾ। ਇਹਨਾਂ ਨਾਲ ਸੰਪਰਕ ਕਰਨਾ, ਵਧੀਆ ਜਾਣਕਾਰੀ ਲਈ ਆਪ ਕਰ ਸਕਦੇ ਹੋ। ਅਗਲੀ Profile ਆ, ਨਾਂ ਸਿੰਘ, ਜਾਤ ਜੱਟ ਸਿੱਖ ਲੜਕਾ, ਮੋਗੇ ਏਰੀਆ ਨੂੰ ਬਿਲੋਂਗ ਕਰਦੇ ਨੇ ਜੀ ਇਹ। ਜਨਮ ਮਿਤੀ 2/7/99, ਕੱਦ 5 ਫੁੱਟ 7 ਇੰਚ, ਕੰਮ ਵਕੀਲ ਦੇ ਨਾਲ ਬਤੌਰ ਕਲਰਕ ਕੰਮ ਕਰ ਰਹੇ ਨੇ ਜੀ ਔਰ ਤਕਰੀਬਨ ਉਹਨਾਂ ਦੀ 25,000 ਰੁਪਈਆ ਇਹ ਪਰ ਮੰਥ ਪੇ ਲੈ ਰਹੇ ਨੇ। ਯੋਗਤਾ ਇਹਨਾਂ ਦੀ ਹੈਗੀ ਪਲੱਸ 2।
ਇਹਨਾਂ ਦੇ ਦੋ ਭੈਣਾਂ ਨੇ ਜੀ, ਉਹ ਪਹਿਲਾਂ ਹੀ ਮੈਰਿਡ ਨੇ। ਪ੍ਰਾਪਰਟੀ ਇਹਨਾਂ ਕੋਲ ਹੈਗਾ ਜੀ 1.5 ਕਿੱਲਾ। ਤੇ ਇਹਨਾਂ ਵਾਸਤੇ ਵੀ ਲੜਕੀ ਕੋਈ ਜ਼ਿਆਦਾ ਪੜ੍ਹੀ ਲਿਖੀ ਨਾ ਹੋਵੇ, ਘਰੇਲੂ ਕੰਮ ਕਰਨ ਵਾਲੀ ਹੋਵੇ, ਇਹਨਾਂ ਦੀ ਇਹ ਚੁਆਇਸ ਆ ਜੀ। ਵਧੇਰੇ ਜਾਣਕਾਰੀ ਲਈ ਇਹਨਾਂ ਦਾ ਮੋਬਾਈਲ ਨੰਬਰ ਆ ਜੀ 9417139747। ਆਪ ਜੀ ਇਹਨਾਂ ਨਾਲ ਸੰਪਰਕ ਕਰਕੇ ਕੋਈ ਹੋਰ ਜਾਣਕਾਰੀ ਹੈ ਤਾਂ ਲੈ ਸਕਦੇ ਹੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।